ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਆ ਦੋਸਤੋ ਸਲਾਣੇ ਪਿੰਡ ਦੇ ਵਿੱਚ। ਹੁਣ ਤਾਂ ਜਿਹੜੇ ਵੀਰ ਮੇਰੇ ਨਾਲ ਪੁਰਾਣੇ ਜੁੜੇ ਹੋਏ ਉਹਨਾਂ ਨੂੰ ਦੱਸਣ ਦੀ ਨਹੀਂ ਲੋੜ ਪੈਣੀ, ਕਿਉਂਕਿ ਇੱਥੇ ਬਹੁਤ ਵੀਡੀਓ ਬਣਾਈ ਦੀਆਂ ਤੇ ਹਰ ਵਾਰ ਦੱਸੀਦਾ ਵੀ ਇਹਨਾਂ ਦਾ ਇੱਕ ਇਦਾਂ ਦਾ ਇੱਥੇ ਫਾਰਮ ਆ ਵੀ ਜਿੱਥੇ ਵਿਕਰੀ ਵਾਲੇ ਨਗ ਵੀ ਬਹੁਤ ਸਾਰੇ ਹੁੰਦੇ ਆ ਤੇ ਖੁਦ ਦਾ ਇੱਕ ਫਾਰਮ ਵੀ ਹੈ ਜਿਹਦੇ ਚ ਗਾਵਾਂ ਦੁੱਧ ਤੇ ਵੀ ਲਾਈਆਂ ਹੋਈਆਂ। ਵਿਕਰੀ ਵਾਲੇ ਪਸ਼ੂਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਦੋਸਤੋ, ਤਾਂ ਇੱਥੇ 25-30 ਗਾਵਾਂ ਆਮ ਰੂਟੀਨ 'ਚ ਰਹਿੰਦੀਆਂ। ਗਾਵਾਂ ਸੂਈਆਂ ਸਵਾਈਆਂ ਵੀ ਹੁੰਦੀਆਂ, ਗੱਭਣ ਵੀ ਹੁੰਦੀਆਂ, ਕੱਚੀਆਂ ਵੀ ਹੁੰਦੀਆਂ, ਤਿਆਰ ਦੁੱਧ ਵੀ ਮਿਲ ਜਾਂਦਾ। ਸੋ ਉਹ ਤੁਹਾਡੀ ਆਪਣੀ ਚੁਆਇਸ ਆ ਵੀ ਤੁਸੀਂ ਪਸ਼ੂ ਕਿੱਦਾਂ ਦਾ ਖਰੀਦਣਾ ਚਾਹੁੰਦੇ ਹੋ, ਪਰ ਨਗ ਬਹੁਤ ਸਾਰੇ ਇੱਥੇ ਵਿਕਰੀ ਵਾਲੇ ਹਰ ਟਾਈਮ ਮੌਜੂਦ ਰਹਿੰਦੇ ਆ। ਸੋ ਅੱਜ ਦੀ ਵੀਡੀਓ ਫਿਰ ਉਸੇ ਫਾਰਮ ਦੇ ਵਿੱਚੋਂ, ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ। ਮੈਂ ਗਾਵਾਂ ਦਿਖਾਉਣੀਆਂ, ਲਗਭਗ ਨਗ ਇਸ ਟਾਈਮ ਵੀ ਇੱਥੇ 30 ਦੇ ਨੇੜ ਤੇੜ ਵਿਕਰੀ ਵਾਲੇ ਮੌਜੂਦ ਹੈ, ਪਰ ਆਪਾਂ ਵੀਡੀਓ ਦੇ ਵਿੱਚ ਕੁਛ ਕੁ ਪਸ਼ੂ ਤੋਰ ਕੇ ਦਿਖਾਈਦੇ ਆ, ਕਿਉਂਕਿ ਸਾਰੇ ਪਸ਼ੂ ਤੋਰਾਂਗੇ ਤਾਂ ਜ਼ਿਆਦਾ ਲੰਬੀ ਵੀਡੀਓ ਚਲੀ ਜਾਂਦੀ ਹੈ। ਫਾਰਮ ਸਾਰਾ ਭਰਿਆ ਹੀ ਮਿਲੂਗਾ। ਇਸ ਸਾਈਡ ਤੇ ਵੀ ਸਾਰੀਆਂ ਸੂਈਆਂ ਸਵਾਈਆਂ ਗਾਵਾਂ ਵਹਿੜਾਂ ਖੜੀਆਂ, ਆਪਾਂ ਕੁਛ ਕੁ ਨਗ ਤੋਰਦੇ ਜਾਵਾਂਗੇ। ਸੋ ਆਓ ਮਿਲੀਏ ਬਾਈ ਨੂੰ ਦੋਸਤੋ ਤੇ ਸ਼ੁਰੂਆਤ ਕਰਾਂਗੇ ਆਪਾਂ ਪਰਲੇ ਪਾਸੇ ਜਿਹੜੀਆਂ ਸਾਹਮਣੇ ਪਾਸੇ ਬੱਧੀਆਂ ਹੋਈਆਂ ਗਾਵਾਂ ਇਹਨਾਂ ਤੋਂ, ਉਦੋਂ ਬਾਅਦ ਚ ਵਾਰੀ ਸਿਰ ਇਹਨਾਂ ਗਾਵਾਂ ਨੂੰ ਦਿਖਾਉਂਦੇ ਜਾਵਾਂਗੇ। ਫਿਰ ਬੇਨਤੀ ਹੈ ਵੀ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਜਿਹੜਾ ਵੀਰ ਆਉਂਦਾ ਖੇਤਾਂ 'ਚ ਬਣਿਆ ਹੋਇਆ ਫਾਰਮ ਹੈ, ਰੁਕ ਸਕਦੇ ਹੋ, ਰਹਿ ਸਕਦੇ ਹੋ ਤੇ ਆਪਦੀ ਤਸੱਲੀ ਕਰਕੇ ਖਰੀਦਿਓ। ਆਓ ਮਿਲਦੇ ਹਾਂ ਬਾਈ ਨੂੰ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਗਭਗ 30 ਕੁ ਨਗ ਹੋਣਗੇ ਅੱਜ ਬਾਈ?
ਹਾਂਜੀ, 30 ਤੋਂ ਪਲੱਸ ਹੀ ਨੇ ਜੀ।
ਠੀਕ ਹੈ।
ਹਾਂਜੀ।
ਪਹਿਲੇ ਨੰਬਰ ਤੇ ਗਾਂ ਬਾਈ? ਇਸੇ ਤੋਂ ਸ਼ੁਰੂਆਤ।
ਬਾਈ ਜੀ ਦੂਜਾ ਸੂਆ ਵੈੜ ਨੇ ਸੂਣਾ ਜੀ। Body line, body score, udder quality ਬਾ ਕਮਾਲ ਹੈ ਜੀ ਹਰ ਪੱਖੋਂ। ਹਫਤਾ 10 ਦਿਨ ਦੀ ਨਰਮ ਹੈ ਜੀ। 45-46 ਕਿਲੋ ਪਾਇਆ ਹੋਇਆ ਦੁੱਧ ਜੀ ਪਹਿਲੇ ਸੂਏ ਦੇ ਵਿੱਚ। 50 ਲੀਟਰ ਦੀ ਗਾਰੰਟੀ ਤੇ ਆਪਾਂ ਗਾਂ ਦੇ ਦਾਂਗੇ ਜੀ। ਇਹ ਸੀਮਨ ਰਿਕਾਰਡ ਟੋਟਲੀ ਹੈਗਾ ਜੀ ਜਿਹੜਾ ਲੱਗਿਆ ਹੋਇਆ, ਅੱਗੇ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂਗਾ ਇਹਦਾ।
ਠੀਕ ਹੈ।
ਹਾਂਜੀ।
ਸੋ ਦੋਸਤੋ ਤੋਰ ਕੇ ਦਿਖਾਉਣੇ ਤੁਹਾਨੂੰ ਪਹਿਲੇ ਨੰਬਰ ਤੇ ਗਾਂ, ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਬਾਈ ਦੱਸਦਾ, ਬਾਡੀ ਤੋਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ ਵੱਡੇ ਢਾਂਚੇ ਦੀ ਹੈ,
ਕਿਉਂਕਿ ਭਾਜੀ ਹੁਣ ਮੌਸਮ ਇਦਾਂ ਦਾ ਕਿ ਜੀ ਵੱਡੇ ਦੁੱਧ ਵਾਲੀਆਂ ਹਰੇਕ ਬੰਦਾ ਪੈਸੇ ਇਨਵੈਸਟ ਕਰਦਾ, ਚੰਗੇ ਦੁੱਧ ਦੀ ਗਾਂ ਤੇ ਹੀ ਕਰਦਾ ਜੀ।
ਮੌਸਮ ਠੰਡ ਦਾ ਆ ਗਿਆ ਤੇ ਇਹ ਇਹਨਾਂ ਗਾਵਾਂ ਦਾ ਸੁਨਹਿਰੀ ਟਾਈਮ ਹੈ ਦੁੱਧ ਵਾਲੇ ਪੱਖ ਤੋਂ, ਕਿਉਂਕਿ ਮੌਸਮ ਠੰਡ ਦੇ ਵਿੱਚ ਇਹ ਗਾਵਾਂ ਜ਼ਿਆਦਾ ਖੁਰਾਕ ਖਾਂਦੀਆਂ, ਜਿੰਨੀ ਖੁਰਾਕ ਹਜ਼ਮ ਕਰਨਗੀਆਂ, ਇਨਟੇਕ ਜਿੰਨਾ ਹੋਊਗਾ ਉਨਾ ਹੀ ਦੁੱਧ ਜ਼ਿਆਦਾ ਦਿੰਦਾ ਪਸ਼ੂ।
ਚੱਲ ਬੇਟਾ, ਫੁੱਲ ਵੱਡੇ ਕੱਦ ਦੀ ਹੈ ਜੀ।
ਵੱਡੇ ਢਾਂਚੇ ਦੀ ਵੱਡੀ ਗਾਂ ਪਹਿਲੇ ਨੰਬਰ ਤੇ ਦੋਸਤੋ। ਹਵਾਨਾ ਅੱਗੋਂ ਪਿੱਛੋਂ ਬਹੁਤ ਚੰਗਾ ਦਿੰਦਾ, ਥਣ ਸੋਹਣਾ ਹੈ, ਨਰੋਆ ਥਣ ਲੱਗਾ।
ਇਧਰ ਲੰਬੀ ਤੋਰ ਦੇ ਛੋਟੂ ਥੱਲੇ ਨੂੰ ਹੈ।
ਵੇਖੋ ਇਹਦਾ ਵਜ਼ਨ ਗਾਂ ਦਾ। ਲਿਆ ਬਾਈ ਵਾਪਸ। ਵੱਡੇ ਢਾਂਚੇ ਨੇ ਦੋਸਤੋ, ਬੱਚੇ ਚੰਗੇ ਪੈਦਾ ਕਰਨੇ ਆ ਤੇ ਦੁੱਧ ਵੀ ਏਡੀ ਗਾਂ ਨੇ ਖੁਰਾਕ ਵੱਧ ਖਾ ਕੇ ਫੇਰ ਹੀ ਦੁੱਧ ਜਿਹੜਾ ਉਹ ਪੈਦਾ ਕਰਨਾ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਸੀਂ ਦੇਖ ਸਕਦੇ ਹੋ।
2 ਨੰਬਰ ਤੇ ਵੀ ਇਸੇ ਤਰ੍ਹਾਂ ਕਾਫੀ ਤਕੜੀ ਗਾਂ ਤੁਹਾਨੂੰ ਦਿਖਾਊਂਗਾ। ਵਰਿੰਦਰ ਬਾਈ, 2 ਨੰਬਰ।
ਇਹਨੇ ਬੱਚੀ ਨੇ ਭਾਜੀ ਦੂਜੇ ਸੂਏ ਸੂਣਾ ਜੀ। 45-46 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ। 10 ਦਿਨਾਂ ਦੀ ਨਰਮ ਹੈ ਜੀ ਅਜੇ। ਇਹ ਵੀ 50 ਤੋਂ ਪਲੱਸ ਦੁੱਧ ਪਾ ਦੂਗੀ ਜੀ। ਸਾਰੇ ਰਿਕਾਰਡ ਹੈਗਾ ਜੀ ਇਹਦਾ। ਅਡਰ ਦੀ ਕੁਆਲਿਟੀ ਦਿਖਾ ਦਿਓ ਜੀ, ਦੋਨੋਂ ਸਾਈਡ ਜਿਵੇਂ ਪੂਰੀਆਂ ਵੇਨਸ ਨਾਲ ਭਰਿਆ ਪਿਆ ਜੀ।
ਠੀਕ ਹੈ, ਤੋਰੀਂ ਬਈ।
ਫਿਟਿੰਗ ਵਾਲਾ ਅਡਰ ਹੈ ਪੂਰਾ ਜੀ।
ਸੋ ਦੋਸਤੋ, ਦਿਨ ਹਜੇ ਇਹ ਵੀ ਲੈਂਦੀ ਹੈ ਸੂਣ ਦੇ ਵਿੱਚ, ਦੂਜੇ ਨੰਬਰ ਤੇ ਦਿਖਾਉਣੀ ਹੈ। ਹਵਾਨਾ ਇਹਦਾ ਵੀ ਬੜਾ ਚੰਗਾ, ਉੱਤੋਂ ਫੁੱਲ ਭਰਿਆ ਵਿਆ। ਹਜੇ ਹਫਤਾ ਇਹਨੇ ਵੀ ਲੈ ਜਾਣਾ ਸੂਣ ਦੇ ਵਿੱਚ।
ਬਿਊਟੀ ਵਾਈਜ਼, ਬਰੀਡ ਵਾਈਜ਼ ਜੀ, ਕਰੈਕਟਰ ਬਹੁਤ ਬਾਕਮਾਲ ਵੱਛੀ ਹੈ ਜੀ।
ਬਹੁਤ ਸੋਹਣੀਆਂ ਨਾੜਾਂ, ਹਵਾਨਾ ਸਾਰਾ ਜਿਹੜਾ ਉਹ ਗੁੰਦਿਆ ਵਿਆ ਹੈ। ਛੋਟਾ ਜਿਹਾ ਮੂੰਹ, HF ਨਸਲ। ਇਧਰਲੇ ਪਾਸੇ ਵੀ ਨਾੜਾਂ ਤੁਸੀਂ ਦੇਖ ਸਕਦੇ ਹੋ। ਲਿਆ ਬਾਈ ਕਮਾਲਾ। ਸੋ ਇਹ 2 ਨੰਬਰ ਤੇ, 3 ਨੰਬਰ ਤੇ ਵੀ ਗਾਂ ਇਸੇ ਤਰ੍ਹਾਂ ਹਵਾਨਾ ਦੀ ਜਿਹੜੀ ਬਣਾਵਟ ਹੈ ਇਹਦੀ ਵੀ ਉੱਤੋਂ ਤੁਸੀਂ ਦੇਖੋ ਕਿੱਡੀ ਮਜ਼ਬੂਤ ਹੈ। ਵਰਿੰਦਰ ਬਾਈ, ਕੀ ਡਿਟੇਲ ਹੈ?
ਇਹਨੇ ਭਾਜੀ ਦੂਜਾ ਸੂਆ ਸੂਣਾ ਵੈੜ ਨੇ ਜੀ।
ਹੂੰ
ਫਾਰਮ ਦੀਆਂ ਵੈੜਾਂ ਜੀ, ਪੰਜ ਸੱਤ ਵੈੜਾਂ ਆਪਾਂ ਇੱਕੋ ਫਾਰਮ ਚ ਲਈਆਂ ਹੋਈਆਂ ਨੇ ਜੀ।
ਹੂੰ
ਸਾਰਾ ਰਿਕਾਰਡ ਇਹਦਾ ਮਿਲ ਜੂਗਾ ਜੀ। 10 ਕੁ ਦਿਨਾਂ ਦੀ ਇਹ ਨਰਮ ਹੈ ਜੀ, ਇਹਦਾ ਵੀ ਬਹੁਤ ਚੰਗਾ ਦੁੱਧ ਪਾਇਆ ਹੋਇਆ। 40 ਪਲੱਸ ਸਮਝ ਕੇ ਬੰਦਾ ਇਹ ਲੈ ਲਵੇ ਜੀ।
ਠੀਕ ਹੈ। ਸੋ 3 ਨੰਬਰ ਤੇ ਜਿਹੜੀ ਤੋਰਾਂਗੇ ਦੱਸੋ, ਹਵਾਨੇ ਦੀ ਅਟੈਚਮੈਂਟ ਇਹਦੀ ਵੀ ਬਹੁਤ ਚੰਗੀ ਹੈ ਮੁੱਢ ਦੇ ਵਿੱਚੋਂ। ਬੰਦ ਹੈ ਬਾਈ। ਤੋ ਵੀਡੀਓ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ ਦੱਸੋ, ਕਿਉਂਕਿ ਪਸ਼ੂ ਤਾਂ ਇੱਥੇ ਰੂਟੀਨ 'ਚ ਹੀ ਆਉਂਦੇ ਆ ਤੇ ਰੂਟੀਨ 'ਚ ਹੀ ਵਿਕੀ ਜਾਂਦੇ ਆ। ਇਹ ਤੋਂ ਬਾਅਦ 4 ਨੰਬਰ ਤੇ ਇੱਕ ਹੋਰ ਗਾਂ ਦਿਖਾਵਾਂਗੇ। ਇਹ ਤੋਂ ਪਹਿਲਾਂ ਵਰਿੰਦਰ ਬਾਈ, ਮਾਲ ਜਿਹੜਾ ਉਹ 6 ਗਾਵਾਂ ਪਰਲੇ ਪਾਸੇ ਖੜੀਆਂ, ਕਿਹੜੀ ਸਟੇਟ ਭੇਜ ਰਹੇ ਹੋ?
ਹਾਂਜੀ, ਉਹ ਕਸ਼ਮੀਰ ਜਾਣੀਆਂ ਨੇ ਜੀ।
ਕਸ਼ਮੀਰ ਜਾਣੀਆਂ।
ਹਾਂਜੀ ਹਾਂ, ਹਾਂਜੀ ਉਰੇ ਹੀ ਨੇ ਜੀ।
ਆਪ ਆ ਕੇ ਖਰੀਦੀਆਂ ਉਹਨਾਂ ਨੇ?
ਉਹ ਮੈਂ ਵੀਡੀਓ 'ਚ ਕਿਹਾ ਸੀ ਆਉਣ ਵਾਸਤੇ, ਉਹ ਥੋੜ੍ਹਾ ਜਿਹਾ ਗੁਰੇਜ਼ ਕਰਦੇ ਨੇ ਵੀਡੀਓ ਤੋਂ।
ਅੱਛਾ, ਠੀਕ ਹੈ।
ਹਾਂਜੀ ਹਾਂ,
ਸੋ 6 ਗਾਵਾਂ ਕਸ਼ਮੀਰ ਜਾਣੀਆਂ, ਵੀਰ ਇੱਥੇ ਆਇਆ ਹੋਇਆ ਆਪ।
ਆਓ ਵੀ ਆਪਾਂ ਇੱਕ ਬਰੀਫਲੀ ਜੀ ਵੀਡੀਓ ਦਿਖਾ ਦਾਂਗੇ ਜੀ।
ਪਰ ਉਹ ਵੀਡੀਓ 'ਚ ਨਹੀਂ ਆਉਣਾ ਚਾਹੁੰਦੇ। ਬਾਈ 4 ਨੰਬਰ ਤੇ ਜਿਹੜੀ ਗਾਂ।
ਇਹਨੇ ਭਾਜੀ ਦੂਜਾ ਸੂਆ ਸੂਣਾ ਜੀ ਤੇ ਤਕਰੀਬਨ ਹਜੇ 10-11 ਦਿਨ ਲੈ ਜੂਗੀ ਜੀ ਵੱਛੀ, 15 ਦਿਨ ਸਮਝ ਲਵੇ ਬੰਦਾ ਜੀ।
ਠੀਕ ਹੈ।
ਅਟੈਚਮੈਂਟ ਦੇਖ ਲਓ, ਬਹੁਤ ਚੰਗੀ ਹੈ ਜੀ। ਤੇ 35 ਕਿਲੋ ਤੋਂ ਪਲੱਸ ਪਲੱਸ ਦਾ ਮਿਲਕ ਰਿਕਾਰਡ ਹੈ ਜੀ ਪਹਿਲੇ ਸੂਏ ਦਾ।
ਠੀਕ ਹੈ,
40 ਕਿਲੋ ਨਾਰਮਲ ਦੁੱਧ ਦੇ ਦੂਗੀ ਜੀ ਵੱਛੀ।
ਠੀਕ ਹੈ।
ਇਹ ਤੋਂ ਅੱਗੇ?
ਇਹਨੇ ਵੀ ਦੂਜੇ ਸੂਏ ਸੂਣਾ ਵੈੜ ਨੇ ਜੀ। 10 ਤੋਂ 12 ਦਿਨ ਦੀ ਨਰਮ ਹੈ ਜੀ ਇਹ ਵੀ।
ਠੀਕ ਹੈ।
35 ਸੂਏ 35 ਕਿਲੋ ਤਕਰੀਬਨ ਪਹਿਲੇ ਸੂਏ ਦਾ ਰਿਕਾਰਡ ਹੈ ਜੀ। 35 ਤੋਂ ਪਲੱਸ ਮੰਨ ਕੇ ਲੈ ਲਵੇ ਬੰਦਾ ਇਹਨੂੰ ਵੀ ਜੀ।
ਠੀਕ ਹੈ।
ਹਾਂਜੀ, ਇਹ ਵੀ ਵੈੜਾਂ ਕੱਚੀਆਂ ਨੇ ਥੋੜੀਆਂ ਜਿਹੀਆਂ, ਆਪਾਂ ਖੜੀਆਂ ਦਿਖਾ ਦਾਂਗੇ ਜੀ।
ਠੀਕ ਹੈ।
ਇਹਦੇ ਵੀ 15 ਦਿਨ ਪਏ ਨੇ, 35 ਪਲੱਸ ਵਾਲੀ ਹੋਏ ਆ ਜੀ।
ਠੀਕ ਹੈ।
ਇਹਦੇ ਵੀ ਤਕਰੀਬਨ ਇੱਕ ਹਫ਼ਤੇ ਤੋਂ 10 ਦਿਨ ਲੈ ਜੂਗੀ ਵੈੜ ਜੀ ਇਹ ਵੀ। ਇਹ ਵੀ 35 ਪਲੱਸ ਇਹਨੇ ਪਹਿਲੇ ਸੂਏ ਦਿੱਤਾ ਹੋਇਆ ਜੀ। ਇਹ ਵੀ ਵਧੀਆ ਫਾਰਮ ਦੀ ਵੈੜ ਆ ਜੀ।
ਠੀਕ ਹੈ।
33 34 ਕਿਲੋ ਦੁੱਧ ਪਾਇਆ ਹੋਇਆ, ਇਹਦੇ ਵੀ 10 ਤੋਂ 12 ਦਿਨ ਪਏ ਨੇ ਜੀ ਹਜੇ।
ਠੀਕ ਹੈ। ਅੱਛਾ ਵਰਿੰਦਰ ਬਾਈ, ਇੱਕ ਇੱਧਰ ਗਾਂ ਤਾਜੀ ਸੂਈ ਵੀ ਹੈ।
ਹਾਂਜੀ ਭਾਜੀ, ਇਹ ਤਕਰੀਬਨ ਤੁਹਾਡੇ ਆਉਣ ਤੋਂ ਪਹਿਲਾਂ ਡੇਢ ਕੁ ਘੰਟਾ ਪਹਿਲਾਂ ਸੂਈ ਹੈ ਜੀ। ਜੇਰ ਜੱਪੇ ਦੀ ਬਿਲਕੁਲ ਸਾਫ਼ ਹੈ। 35 36 ਕਿਲੋ ਪਹਿਲੇ ਸੂਏ ਦਾ ਰਿਕਾਰਡ ਹੈ ਜੀ ਇਹਦਾ। ਅਡਰ ਕੁਆਲਿਟੀ ਚੈੱਕ ਕਰੋ ਜੀ, ਕਿੱਥੇ ਪਈ ਹੈ ਇਹਦੀ ਅਡਰ ਕੁਆਲਿਟੀ।
ਬਿਲਕੁਲ।
ਫੀਮੇਲ ਨੇ ਜਨਮ ਦਿੱਤਾ ਜੀ ਇਹਨੇ।
ਅੱਛਾ, ਵੱਛੀ ਹੈ ਨਾਲ?
ਹਾਂਜੀ, ਵੱਛੀ ਨਾਲ ਹੈ ਜੀ।
ਠੀਕ ਹੈ।
ਤੇ 45 46 ਕਿਲੋ ਦੀ ਨਾਰਮਲ ਮਿਲਕਿੰਗ ਕਰਾ ਦੂਗੀ ਜੀ ਵੱਛੀ।
ਠੀਕ ਹੈ।
ਹਾਂਜੀ।
ਸੋ ਦੋਸਤੋ, HF ਤੇ ਜਰਸੀ ਕ੍ਰਾਸ ਹੈ, ਬੜਾ ਸੋਹਣਾ ਹਵਾਨਾ ਤੁਸੀਂ ਦੇਖੋ ਤੇ ਇਹ ਬਿਲਕੁਲ ਹੀ ਤਾਜੀ ਸੂਈ ਹੈ। ਪ੍ਰੋਪਰ ਵੀਡੀਓ, ਕਿਉਂਕਿ ਸਾਰੇ ਪਸ਼ੂ ਇਹ ਕੈਮਰਿਆਂ ਦੇ ਅੰਡਰ ਹੀ ਰਹਿੰਦੇ ਆ, ਇੱਥੇ CCTV ਕੈਮਰੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਥੋੜਾ ਟਾਈਮ ਪਹਿਲਾਂ ਹਜੇ ਇਹਦੀ ਜੇਰ ਪੈ ਕੇ ਹਟੀ। ਬਾਈ ਥੱਲੇ ਤੋਰੀ ਥੋੜੀ ਜਿਹੀ ਲੰਬੀ।
ਛੋਟੂ ਇੱਧਰ ਤੋਰ ਦੇ।
ਤੁਹਾਨੂੰ ਇਹ ਵੈੜ ਥੋੜੀ ਹੋਰ ਤੋਰ ਕੇ ਦਿਖਾਉਣਾ ਦੋਸਤੋ। ਹਵਾਨਾ ਦੇਖੋ ਇਹਦਾ। ਮੁੱਢ ਤੋਂ ਹਵਾਨਾ ਦੇਖੋ, ਲਗਭਗ ਫੁੱਟ ਵਾਂਗੂ ਅੱਗੋਂ ਸ਼ੁਰੂ ਹੁੰਦਾ ਹੈ। ਚੌੜਾਈ ਹਵਾਨੇ ਦੀ ਦੇਖੋ, ਹਜੇ ਤਾਜੀ ਸੂ ਕੇ ਹਟੀ ਹੈ ਗਾਂ, ਜਦੋਂ ਪ੍ਰੋਪਰ ਮਿਲਕਿੰਗ ਤੇ ਆ ਗਈ, ਪੂਰਾ ਪੀਕ ਫੜ ਗਈ ਤੇ ਫਿਰ ਹਵਾਨਾ ਦੇਖੋ ਕਿੱਡਾ ਕਮਾਲ ਦਾ ਤਿਆਰ ਇਹ ਤੁਹਾਨੂੰ ਨਜ਼ਰ ਆਊ। ਵੇਖੋ ਹਵਾਨੇ ਦੀ ਬਣਾਵਟ।
ਭਾਜੀ ਦੋ ਜਾਨਵਰ ਲੈ ਸਮਝ ਕੇ ਹੀ ਲੈ ਲਵੇ ਬੰਦਾ ਜੀ। ਵੱਛੀ ਵੀ ਬਹੁਤ ਜ਼ਿਆਦਾ ਚੰਗੇ ਸੀਮਨ ਦੀ ਹੈ ਜੀ ਪਿੱਛੇ।
ਵੱਛੀ ਬਹੁਤ ਚੰਗੀ ਨਾਲ। ਹਵਾਨੇ ਦੀ ਚੌੜਾਈ ਮੁੱਢ ਚੋਂ ਦੇਖਿਓ, ਫਿਟਿੰਗ ਵਾਲਾ ਹਵਾਨਾ ਦੱਸੋ, ਬਹੁਤ ਚੰਗਾ ਤਿਆਰ ਹੋਇਆ ਹੋਇਆ। ਦੇਖੋ ਬਣਾਵਟ ਇਹਦੀ ਫੇਰ, ਤੇ ਇਹਦੇ ਨਾਲ ਵੱਛੀ ਹੈ। ਸੋ ਇਹ ਤੁਹਾਨੂੰ ਇਧਰਲੇ ਪਾਸੇ ਖੜੀਆਂ ਗਾਵਾਂ ਦਿਖਾ ਦਿਆਂ। ਹੁਣ ਆਪਾਂ ਜਰਸੀਆਂ ਵਾਲੇ ਪਾਸੇ ਚੱਲਦੇ ਆਂ ਤੇ ਜਰਸੀਆਂ ਤੋਂ ਹੀ ਸ਼ੁਰੂਆਤ ਕਰ ਲੈਂਦੇ ਆਂ ਇਸ ਸਾਈਡ ਦੀ। ਵਰਿੰਦਰ ਭਾਈ, ਜਰਸੀਆਂ ਤਾਂ ਦੋਨੇ ਹੀ ਤੋਰ ਦਿਆਂਗੇ ਆਪਾਂ।
ਹਾਂਜੀ, ਦੋਨੇ ਤੋਰਾਂਗੇ ਜੀ। ਭਾਜੀ ਆ ਜਿਹੜੀ ਮੁੰਡੇ ਨੇ ਹਲਾਈ ਹੈ ਜਰਸੀ ਜੀ, ਇਹ ਦੂਜਾ ਸੂਆ ਜੀ। ਦੰਦੋਂ ਕਨਫਰਮ ਚਾਰ ਦੰਦ ਹੈ ਜੀ। ਲੈਮਨ ਹੈਡ ਸੀਮਨ ਦੀ ਆਪ ਹੈ ਤੇ ਅੱਗੇ ABS ਦਾ ਲੋਗੋ ਜਿਹੜਾ ਸੈਕਸਡ ਸੀਮਨ ਆਉਂਦਾ ਜੀ, ਉਹ ਤੋਂ ਪ੍ਰੈਗਨੈਂਟ ਹੈ ਜੀ।
ਠੀਕ ਹੈ, ਕਿੰਨੇ ਦਿਨ ਲਊਗੀ?
ਇਹ ਦਿਨ ਲੈ ਜੂ ਜੀ ਹਫਤੇ ਵਾਂਗੂ ਹਜੇ ਜੀ। 27 28 ਕਿਲੋ ਤੋਂ ਪਲੱਸ ਦਾ ਮਿਲਕ ਰਿਕਾਰਡ ਹੈ ਜੀ ਪਹਿਲੇ ਸੂਏ ਦਾ। ਨਾਰਮਲ 30 ਤੋਂ ਬਾਹਰ ਚੱਲੂਗੀ ਜੀ।
ਠੀਕ ਹੈ, ਖੋਲੀ ਬਾਈ। ਦੋਸਤੋ, ਦੂਜਾ ਸੂਆ, ਚਾਰ ਦੰਦ ਹੈ, ਲੈਮਨ ਹੈਡ ਦੀ ਆਪ ਹੈ, ਸੀਮਨ ਦੂਜਾ ਵੀ ਜਿਹੜਾ ਬਾਈ ਨੇ ਉਹ ਦੱਸਤਾ ਤੇ ਸਿਕਸ ਹੈ ਵੀਰ ਕਹਿੰਦਾ ਵੀ ਲੱਗਾ। ਬਹੁਤ ਸੋਹਣੀ ਪਿਓਰ ਜਰਸੀ ਨਸਲ ਹੈ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੈ, ਤੋਰ ਦੇਖ ਸਕਦੇ ਹੋ, ਲੱਤਾਂ ਸਿੱਧੀਆਂ ਬਿਲਕੁਲ, ਲੈਗ ਸਕੋਰ ਜਿਹੜਾ ਪਿਛਲੀਆਂ ਲੱਤਾਂ ਦੀ ਬਣਾਵਟ ਚੰਗੀ ਹੈ। ਹਵਾਨਾ ਅੱਗੋਂ ਤਾਂ ਫੁੱਲ ਹੀ ਭਰ ਗਈ, ਬਾਕੀ ਹਜੇ ਇਹਨੇ ਟਾਈਮ ਲੈਣਾ ਤੇ ਪਿੱਛੋਂ ਵੀ ਹਵਾਨਾ ਚੰਗਾ ਭਰੂਗੀ। ਪੂਰੀ ਸੰਭੀ ਪਲੀ ਹੋਈ ਵੈੜ ਹੈ। ਸੋ ਜਿਹਨੂੰ ਜਰਸੀ ਪਸੰਦ ਹੈ ਤੇ ਇੱਕ ਚੰਗੀ ਜਰਸੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪਸ਼ੂ ਕੋਲ ਆ ਕੇ ਦੇਖਿਆ ਕਰੋ ਤੇ ਤਸੱਲੀ ਵੀ ਤੁਸੀਂ ਕਰਨੀ ਹੈ। ਰੰਗ ਰੂਪ ਵੱਲੋਂ ਕੋਈ ਕਮੀ ਨਹੀਂ ਤੇ ਬਰੀਡ ਕੁਆਲਿਟੀ 'ਚ ਕੋਈ ਕਮੀ ਨਹੀਂ ਹੈ। ਸੋਹਣੀ ਵੈੜ ਜਰਸੀਆਂ ਦੇ ਵਿੱਚੋਂ ਤੁਹਾਨੂੰ ਵਿਖਾ ਰਿਹਾ ਪਹਿਲੀ ਜਰਸੀ।
2 ਨੰਬਰ ਤੇ ਵਰਿੰਦਰ ਬਾਈ ਜਿਹੜੀ ਜਰਸੀ ਹੈ।
ਇਹ ਭਾਜੀ ਪਹਿਲਾ ਸੂਆ ਸੂਣਾ ਜੀ। ਇਹ ਤੁਹਾਡੇ ਮੂਹਰੇ ਫਾਰਮ ਚੋਂ ਆਈ ਹੈ ਜੀ, ਉਤਰੀ ਹੈ ਗੱਡੀ 'ਚ। ਦੋ ਦੰਦ ਹੈ ਜੀ, ABS ਦੇ ਵੋਲਕੈਨੋ ਸੀਮਨ ਦੀ ਹੈ ਜੀ ਆਪ।
ਠੀਕ ਹੈ।
ਤੇ ਅੱਗੇ ABS ਦਾ ਬਿਗ ਸ਼ਾਟ ਤੋਂ ਗੱਭਣ ਹੈ ਜੀ। ਉਹ ਆਪਣੇ ਕੋਲ ਸਾਰਾ ਰਿਕਾਰਡ, ਮਤਲਬ ਉਹਨਾਂ ਨੇ ਸਕਰੀਨਸ਼ਾਟ ਭੇਜਿਆ ਆਪਾਂ ਨੂੰ ਜੀ।
ਠੀਕ ਹੈ।
ਹਾਂਜੀ।
ਦਿਨ ਇਹ ਕਿੰਨੇ ਲੈ ਸਕਦੀ ਹੈ?
ਇਹ ਲੈ ਜੂ ਜੀ 10 ਕੁ ਦਿਨ ਦੇ ਲਗਭਗ ਜੀ।
ਤੋਰੀਂ ਬਾਈ ਦੋਸਤੋ, ਇਹ ਹਜੇ ਹੁਣੇ ਆਈ, ਇਹਨੂੰ ਨਵਾਇਆ ਵੀ ਨਹੀਂਗਾ, ਮੇਰੇ ਇੱਥੇ ਆਏ ਤੋਂ ਪਹੁੰਚੀ ਹੈ ਇਹ।
ਕਨਫਰਮ ਦੋ ਦੰਦ ਹੈ ਜੀ, ਚਾਹੇ ਅਗਲਾ ਆ ਕੇ ਚੈੱਕ ਕਰ ਲਵੇ ਜੀ।
ਠੀਕ ਹੈ। ਸੋ ਪਹਿਲਾ ਸੂਆ ਇਹਨੇ ਸੂਣਾ, ਵਾਲਕਾਨੋ ਦੀ ਤੇ ਬਿਗ ਸ਼ਾਟ ਦਾ ਇਹਦੇ ਸੀਮਨ ਲੱਗਾ। ਸੋ ਹਵਾਨਾ ਇਹਦਾ ਵੀ ਫਿਟਿੰਗ ਵਾਲਾ, ਪਰ ਭਲੂਣ ਇਹਦੇ ਥੋੜੀ ਜੀ ਹੈ ਹਵਾਨੇ ਦੇ ਉੱਤੇ। ਇਹ ਆਮ ਤੌਰ ਤੇ ਵਹਿੜਾਂ ਦੇ ਹੋ ਹੀ ਜਾਂਦੀ ਹੈ। ਹਜੇ ਜਦੋਂ ਪੂਰਾ ਜੋਸ਼ ਹਵਾਨੇ ਦੇ ਵਿੱਚ ਭਰ ਗਈ ਤਾਂ ਫਿਰ ਵੇਖੋ ਇਹਦਾ ਹਵਾਨੇ ਦੀ ਬਣਾਵਟ ਕਿੱਦਾਂ ਦੀ ਬਣਦੀ ਹੈ। ਇਹ ਹਜੇ ਹੁਣੀ ਪਹੁੰਚੀ ਸੀ ਦੋਸਤੋ, ਉਹਦੇ ਕਰਕੇ ਇਹਨੂੰ ਨਵਾਇਆ ਨਹੀਂਗਾ। ਸਾਫ ਸੁਥਰੀ ਹੈ ਵਹਿੜ, ਰੰਗ ਬਹੁਤ ਸੋਹਣਾ। ਸੋ ਇਹ ਜਰਸੀ। ਇਸ ਤੋਂ ਅੱਗੇ ਤੁਹਾਨੂੰ ਇੱਕ HF ਵੱਛੀ ਦਿਖਾਉਣਾ ਹੈ। ਬੜੇ ਸੋਹਣੀ ਬਣਤਰ ਇਹਦੀ ਦੀਂਹਦੀ ਹੈ, ਹੈ ਤਾਂ ਹਜੇ ਕੱਚੀ। ਵਰਿੰਦਰ ਬਾਈ, ਇਦੋਂ ਅੱਗੇ ਜਿਹੜੀ ਵਹਿੜ ਖੜੀ ਹੈ HF।
ਇਹਨੇ ਭਾਜੀ ਪਹਿਲਾ ਸੂਆ ਸੂਣਾ ਵੱਛੀ ਨੇ ਜੀ। ਦੋ ਦੇ ਦੰਦ ਚੱਕਣ ਲੱਗੀ ਹੈ ਜੀ ਹਜੇ।
ਠੀਕ ਹੈ।
ਤੇ ਗ੍ਰਿਫ ਸੀਮਨ ਦੀ ਆਪ ਹੈ ਜੀ ਇਹ, ਵਰਲਡ ਵਾਈਡ ਜਿਹੜਾ ਹੈਗਾ ਜੀ, ਡ੍ਰਿਫਟਰ ਤੋਂ ਗੱਭਣ ਆ, ਸੈਕਸਡ ਤੋਂ ਜੀ, ਜਿਹੜਾ ਆਪਾਂ ਨੂੰ ਮਾਲਕਾਂ ਨੇ ਦੱਸਿਆ। ਬਰੀਡ ਤੇ ਬਿਊਟੀ ਦੇ ਕੰਮ ਕਰਨ ਵਾਸਤੇ ਤੋਹਫਾ ਹੀ ਹੈ ਜੀ ਬੰਦੇ ਵਾਸਤੇ ਇਹ।
ਕਿੰਨੇ ਕੁ ਦਿਨ ਲੈ ਸਕਦੀ ਹੈ?
20-22 ਦਿਨ ਲੈ ਜੂਗੀ ਜੀ ਹਜੇ।
20 ਤੋਂ 22 ਦਿਨ ਲਊਗੀ ਦੋਸਤੋ, ਤੇ ਦੋਂਦ ਵਾਲੇ ਦੰਦ ਹਜੇ ਚੱਕਦੀ ਹੈ। ਬਿਊਟੀ ਦੇਖੋ ਕਰਮ ਵਾਲੀ ਦੀ, ਲੱਤਾਂ ਦੀ ਬਣਾਵਟ ਵੀ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਜਿਹੜਾ ਢਾਂਚੇ ਦੇ ਵਿੱਚ ਜੇ ਮੇਨ ਗੱਲ ਦੁੱਧ ਵਾਲੇ ਪਸ਼ੂ ਦੀ ਗੱਲ ਕਰੀਏ ਤਾਂ ਪਿਛਲੀਆਂ ਲੱਤਾਂ ਦੀ ਵੈਲਿਊ ਫੁੱਲ ਹੁੰਦੀ ਹੈ। ਹਵਾਨਾ ਚੰਗਾ ਭਰੂਗੀ, 20 ਤੋਂ 22 ਦਿਨ ਲੈਂਦੀ ਹੈ। ਵਾਕਈ ਮਤਲਬ ਬਰੀਡ ਕੁਆਲਿਟੀ ਵੀ ਤੇ ਬਿਊਟੀ ਦੇ ਨਾਲ ਹੈ। ਮਤਲਬ ਸੋਹਣਾ ਵੀ ਲੱਗੇ ਪਸ਼ੂ ਤੇ ਦੁੱਧ ਵੀ ਚੰਗਾ ਦੇਵੇ, ਫਿਰ ਕੀਮਤ ਵੀ ਕੱਢਦਾ ਜੇ ਕਿਤੇ ਵੇਚਣਾ ਪੈ ਜੇ। 20 ਤੋਂ 22 ਦਿਨ ਲੈਂਦੀ ਹੈ, ਚੰਗੀ ਸਾਫ ਸੁਥਰੀ ਸੋਹਣੀ ਵੱਛੀ, ਦੋਂਦ ਵਾਲੇ ਦੰਦ ਅਜੇ ਬਾਈ ਕਹਿੰਦਾ ਵੀ ਚੱਕਣੇ ਹੀ ਸ਼ੁਰੂ ਕੀਤੇ ਆ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਜਰਸੀਆਂ ਵਾਲੇ ਪਾਸਿਓਂ, ਆਪਾਂ ਇਧਰੋਂ ਜਦੋਂ ਵੀਡੀਓ ਦੀ ਸ਼ੁਰੂਆਤ ਕੀਤੀ ਹੈ।
ਜਦੋਂ ਨੂੰ ਭਾਜੀ ਇਹਨੇ ਹੁਣ 6 ਦੰਦ ਕਰਨੇ ਨੇ ਜੀ, ਹੁਣ ਤੁਸੀਂ ਆਪ ਸਮਝਦਾਰ ਹੋ, 4 ਸਾਲ ਦਾ ਟਾਈਮ ਪਿਆ ਜੀ ਇਹਦੇ ਵਾਸਤੇ।
ਹੂੰ।
ਬਹੁਤ ਵੱਡੀ ਵਹਿੜ ਬਣਨਾ ਜੀ ਇਹਨੇ, ਮਤਲਬ ਫਾਰਮ ਜੋੜਨ ਵਾਲੀ ਵਹਿੜ ਆ ਜੀ, ਨਵਾਂ ਫਾਰਮ ਜਿਹਨੇ ਸ਼ੁਰੂ ਕਰਨਾ ਜੀ।
ਇਹ ਤੋਂ ਅੱਗੇ ਜਿਹੜੀ ਵਹਿੜ ਆ?
ਇਹ ਵੀ ਭਾਜੀ ਪਹਿਲਾ ਸੂਆ ਜੀ। ਇਹ ਦੋਂਦਰੇ ਦੰਦ ਚੱਕਦੀ ਹੈ ਜੀ ਵੱਛੀ।
ਠੀਕ ਹੈ।
ਇਹ ਸਟ੍ਰਾਈਕ ਸੀਮਨ ਦੀ ਆਪ ਹੈ ਤੇ ਅੱਗੇ ਸਟ੍ਰਾਈਕਰ ਲੱਗਿਆ ਹੋਇਆ ਜੀ ਇਹਦੇ।
ਕਿੰਨੇ ਕੁ ਦਿਨ ਲੈ ਸਕਦੀ?
ਇਹ ਲੈ ਜੂ ਜੀ 15 ਤੋਂ 20 ਦਿਨ ਇਹ ਵੀ।
ਤੋਰੀਂ ਬਈ, 15 ਤੋਂ 20 ਦਿਨ ਇਹ ਲਊਗੀ ਦੋਸਤੋ। ਜਿਹਨੇ ਗਾਵਾਂ ਦਾ ਫਾਰਮ ਕਰਨਾ ਹੈ ਤਾਂ ਸਹੀ ਮੌਸਮ ਹੈ, ਸਹੀ ਰੁੱਤ ਹੈ, ਹੁਣ ਇਨਵੈਸਟਮੈਂਟ ਕਰ ਸਕਦੇ ਹੋ। ਹਵਾਨਾ ਫਿਟਿੰਗ ਵਾਲਾ ਹੈ, ਢਾਂਚਾ ਸੋਹਣਾ ਹੈ, ਪਹਿਲਣ ਵਹਿੜ ਹੈ, ਨਵਾਂ ਹਾਣ, ਦੋਂਦ ਵਾਲੇ ਦੰਦ ਇਹ ਚੱਕਦੀ ਹੈ। ਦਿਨ ਹਜੇ ਲਊਗੀ ਸੂਣ ਚ ਇਹ ਵੀ ਹਫਤਾ 10 ਦਿਨ।
ਸੋ ਨਰੋਈਆਂ ਪਹਿਲਣ ਵਹਿੜਾਂ ਦੂਜੇ ਸੂਏ ਦੀਆਂ ਗਾਵਾਂ ਦੇ ਉੱਤੇ ਇਨਵੈਸਟਮੈਂਟ ਕਰੋ, ਲੰਬਾ ਟਾਈਮ ਇਹਨਾਂ ਤੋਂ ਤੁਸੀਂ ਦੁੱਧ ਲੈ ਸਕਦੇ ਹੋ, ਜ਼ਿਆਦਾ ਸੂਏ ਲੈ ਸਕਦੇ ਹੋ। ਹਵਾਨੇ ਦੀ ਕੁਆਲਿਟੀ ਦੱਸੋ, ਜਿਵੇਂ ਮੈਂ ਜਰਸੀ ਤੋਰੀ ਸੀ ਜਿਹੜੀ ਇਧਰਲੇ ਪਾਸੇ ਤਾਜ਼ੀ ਸੂਈ ਹੈ, ਇਹਦੇ ਵਾਂਗੂ ਚੌੜਾ ਹਵਾਨਾ ਕਰੂਗੀ ਕਰਮਾਂ ਵਾਲੀ, ਮੁੱਢ ਚੋਂ ਬਹੁਤ ਚੌੜਾਈ ਦਿੰਦੀ ਹੈ। ਹਜੇ ਦਿਨ ਹਾਲਾਂਕਿ ਇਹਨੇ ਲੈ ਜਾਣੇ ਆ। ਕੁਛ ਗਾਵਾਂ ਹੋਰ ਵੀ ਖੜੀਆਂ, ਆਪਾਂ ਕਿਉਂਕਿ ਲੰਬੀ ਵੀਡੀਓ ਨਾ ਜਾਵੇ ਤਾਂ ਨਗ ਵਿੱਚੋਂ ਕੁਛ ਕੀ ਤੋਰਾਂਗੇ ਹੁਣ ਇਦੋਂ ਅੱਗੇ, ਇੱਕ ਇੱਕ ਕਰਕੇ ਹੁਣ ਦੱਸ ਦਿੰਨੇ ਆ ਡਿਟੇਲ ਇਹਨਾਂ ਦੀ ਸਾਰੀਆਂ ਦੀ।
ਭਾਜੀ 10 ਤੋਂ 12 ਦਿਨ ਲੈਂਦੀ ਹੈ ਜੀ।
ਵਰਿੰਦਰ ਬਾਈ, ਕੀ ਡਿਟੇਲ ਹੈ ਇਹਦੀ?
33-34 ਕਿਲੋ ਦੁੱਧ ਪਾਇਆ ਹੋਇਆ ਜੀ, ਬੰਦਾ 40 ਕਿਲੋ ਸਮਝ ਕੇ ਲੈ ਲਵੇ ਜੀ ਹਜੇ ਇਹਨੂੰ।
ਠੀਕ ਹੈ।
ਸੀਮਨ ਡਿਟੇਲ ਤਕਰੀਬਨ ਹੈਗੀ ਸਾਰੀ ਆਪਣੇ ਕੋਲ ਜੀ। ਇਹਦਾ ਵੀ 30-32 ਕਿਲੋ ਦੁੱਧ ਪਾਇਆ ਹੋਇਆ ਜੀ, 34-35 ਕਿਲੋ ਦੁੱਧ ਪਾ ਦੂਗੀ। 10 ਤੋਂ 12 ਦਿਨ ਦੀ ਨਰਮ ਹੈ ਜੀ ਵੱਛੀ ਇਹ। ਇਹ ਪਹਿਲਾ ਸੂਆ ਵੱਛੀ ਹੈ ਜੀ।
ਠੀਕ ਹੈ।
ਇਹ 28 ਤੋਂ 30 ਕਿਲੋ ਦੇ ਵਿੱਚ ਵਿੱਚ ਚੱਲ ਸਕਦੀ ਹੈ ਜੀ ਵੱਛੀ, ਜਿਹੜੇ ਹਿਸਾਬ ਦਾ ਅੱਜ ਢਾਂਚਾ ਜੀ ਇਹਦਾ।
ਠੀਕ ਹੈ।
ਬਾਕੀ ਕਰਮ ਵਾਲੀ ਜਿਵੇਂ ਦੀ ਤਿਆਰ ਹੁੰਦੀ ਹੈ ਔਕਣ ਪਤਾ ਲੱਗਦਾ ਜੀ, ਹਜੇ ਹਫ਼ਤਾ ਕੁ ਲੈਂਦੀ ਹੈ ਜੀ।
ਸਹੀ ਹੈ। ਬੜੀ ਸੋਹਣੀ ਤਿਆਰ ਆ ਦੋਸਤੋ ਵੈੜ ਇਹ। ਅਸੀਂ ਤਾਂ ਸਿਰਫ ਇਹ ਆ ਵੀ ਵੀਡੀਓ ਬਹੁਤੀ ਲੰਬੀ ਨਾ ਜਾਵੇ, ਉਹਦੇ ਕਰਕੇ ਕੁਛ ਗਾਵਾਂ ਖੜੀਆਂ ਦਿਖਾ ਰਹੇ ਹਾਂ। ਤਿਆਰੀ ਇਹਨਾਂ ਦੀ ਵੀ ਕਮਾਲ ਦੀ ਹੈ। ਆਓ ਕੁਛ ਸੂਈਆਂ ਸਵਾਈਆਂ ਵਹਿੜਾਂ ਅੰਦਰ ਖੜੀਆਂ, ਗਾਵਾਂ ਖੜੀਆਂ, ਉਹਨਾਂ ਬਾਰੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਇਧਰੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਫਿਟਿੰਗ ਵਾਲਾ ਹਵਾਨਾ, ਚੰਗਾ ਕੱਦ, ਚੰਗੀ ਲੰਬਾਈ ਇਸ ਗਾਂ ਤੋਂ ਅੱਜ ਦੀ ਇਸ ਵੀਡੀਓ ਅੰਦਰ ਜਿਹੜੀਆਂ ਗਾਵਾਂ ਇਹਨਾਂ ਤੋਂ। ਵਰਿੰਦਰ ਬਾਈ, ਕੀ ਡਿਟੇਲ ਹੈ ਇਸ ਵਕਤ?
ਭਾਜੀ ਪਹਿਲਾ ਸੂਆ ਜੀ ਤੇ ਪਰਸੋਂ ਸ਼ਾਮ ਦੀ ਵੱਛੀ ਸੂਈ ਹੋਈ ਹੈ ਜੀ। ਤੁਪਕਾ ਤੁਪਕਾ ਬੌਲੀ ਤੋਂ ਖਾਲੀ ਹੈ ਜੀ, ਮਤਲਬ ਹਜੇ ਚੀਪਾ ਵਾਂਗੂ ਬੌਲੀ ਆਉਂਦੀ ਹੈ ਜੀ ਪੂਰੀ, ਹਜੇ ਬੌਲੀ ਬਣੀ ਵੀ ਨਹੀਂ।
ਠੀਕ ਹੈ।
ਤੇ ਸਾਰੀ ਸੀਮਨ ਡਿਟੇਲ ਤਕਰੀਬਨ ਹੈਗੀ ਹੈ ਜੀ। ਮੇਲ ਕਾਫ ਉਹਨੇ ਜਨਮ ਦਿੱਤਾ, ਨਾਰਮਲ ਤੋਂ ਨਾਰਮਲ ਚੱਲੀ, 30 ਤੋਂ ਪਲੱਸ ਦੀ ਮਿਲਕਿੰਗ ਕਰਾਊਗੀ ਜੀ।
ਠੀਕ ਹੈ। ਖੋਲੀ ਬਾਈ ਇਹਨੂੰ, ਤੋਰੀ ਇਧਰ ਨੂੰ, ਅੰਦਰ ਨੂੰ ਹੀ ਤੋਰ ਦੇ ਭਾਵੇਂ, ਜੇ ਬਾਹਰ ਨੂੰ ਕੱਢਣੀ ਬਾਹਰ ਨੂੰ ਕੱਢ।
ਬਾਹਰ ਨੂੰ ਹੀ ਤੋਰ ਲੈਣੀ।
ਸੋ ਫਿਟਿੰਗ ਵਾਲਾ ਹਵਾਨਾ ਦੱਸੋ, ਢਾਂਚਾ ਵੀ ਸੋਹਣਾ ਹੈ। HF ਗਾਂ ਦੁੱਧ 2 ਕਿਲੋ ਘੱਟ ਵੀ ਤੁਸੀਂ ਲੈ ਲਓ, ਪਰ ਜੇ ਹਵਾਨਾ ਇਦਾਂ ਦਾ ਖਰੀਦ ਲਓ ਜਿਹੜਾ ਇਸ ਵੈੜ ਦੇ ਲੱਗਾ, ਮੇਰੇ ਖਿਆਲ 'ਚ ਕੋਈ ਦਿੱਕਤ ਹੀ ਨਹੀਂ ਆਉਂਦੀ। ਜਿਹੜੀ HF ਗਾਵਾਂ 'ਚ ਮਸਟੈਟਸ ਵਗੈਰਾ ਦੀ ਸਮੱਸਿਆ ਆਉਂਦੀ, ਜਿੰਨਾ ਆਰਡਰ ਮਜ਼ਬੂਤ ਹੈ ਉਨਾ ਹੀ ਰੋਗ ਘੱਟ ਹੈ। ਸੋ ਵੈੜ ਦੀ ਬਣਤਰ ਦੇਖੋ।
ਇਹ ਜਿਵੇਂ ਜਿਵੇਂ ਮਿਲਕਿੰਗ ਹੋਣੀ ਹੈ ਜੀ, ਉੱਕਣ ਉੱਕਣ ਹਵਾਨਾ ਇਹਨੇ ਹੋਰ ਬਣਾਉਂਦੇ ਨਿਖਾਰਦਾ ਜਾਣਾ ਜੀ ਆਪਣਾ।
ਸੋ ਬਹੁਤ ਸੋਹਣਾ ਢਾਂਚਾ, ਉੱਤੋਂ ਪੁੜਿਆਂ ਦੀ ਚੌੜਾਈ ਨੋਟ ਕਰਿਓ, ਚੰਗੇ ਸੋਹਣੇ ਸਟਰਕਚਰ ਦੀ ਵੱਛੀ ਹੈ। ਬਸ ਹਿੰਮਤ ਕੋਈ ਵੀ ਵੀਰ ਜਿਹੜਾ ਗਾਂ ਖਰੀਦਣੀ ਚਾਹੁੰਦਾ ਇੰਨੀ ਕੁ ਕਰ ਲਓ ਵੀ ਤੁਸੀਂ ਇੱਥੇ ਪਹੁੰਚ ਜਿਓ। ਸੌਦੇ ਦਾ ਖੈਰ ਭਾਅ ਨਾਲ ਹੀ ਹੋਣੇ ਆ ਤੇ ਰੇਟ ਬਾਈ ਹੋਰਾਂ ਤੋਂ ਤੁਹਾਨੂੰ ਪੁੱਛਣੇ ਪੈਣੇ ਆ, ਪਰ ਕੁਆਲਿਟੀ ਵਾਈਜ਼ ਤੁਸੀਂ ਗਾਵਾਂ ਜਿੰਨੀਆਂ ਲੈਣੀਆਂ ਤੁਹਾਨੂੰ ਸਿਲੈਕਟ ਹੋ ਜਾਣਗੀਆਂ ਇੱਥੇ। ਸੋ ਉਦਾਂ ਦੇ ਢਾਂਚੇ ਸਾਰਿਆਂ ਗਾਵਾਂ ਦੇ ਅਲੱਗ-ਅਲੱਗ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਤੋਂ ਅੱਗੇ ਬਾਈ ਇਸ ਵੈੜ ਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਭਾਜੀ, ਪਰਸੋਂ ਦੀ ਸੂਈ ਆ, 20 ਤੋਂ 22 ਕਿਲੋ ਬੌਲੀ ਹੋਊ ਜੀ। ਵੀ ਜੀ ਆਪਣਾ ਹਰੇਕ ਵੀਡੀਓ 'ਚ ਆਪਾਂ ਇੱਕ ਗੱਲ ਕਹਿੰਦੇ ਆ ਕਿ ਜਿਹੜੇ ਵੀਰ ਨੇ ਗਾਂ ਲੈਣੀ ਆ ਨਾ, ਆਪਣੇ ਕੋਲ ਆਵੇ ਤਸੱਲੀ ਕਰੇ ਜੀ। ਇੱਕ ਬਾਜ਼ਾਰ ਪੱਖੋਂ ਜੀ ਕਿ ਮੇਰੀ ਗਾਂ ਦਾ ਦੁੱਧ ਰੁਕਿਆ ਹੋਵੇ, ਇੱਕ ਜੇਰ ਪੱਖੋਂ। ਜਿਹੜੀ ਗਾਂ ਦੀ ਜੇਰ ਨਹੀਂ ਪਈ ਆਪਾਂ ਤਾਂ ਸਾਫ਼ ਦੱਸ ਕੇ ਦਿੰਨੇ ਆ। ਦੂਜੇ ਨੰਬਰ ਤੇ ਆਪਣੇ ਕੋਲ CCTV ਕੈਮਰੇ ਲੱਗੇ ਹੋਏ ਨੇ, ਚਾਹੇ ਮੇਰੇ ਕੋਲ ਰਹਿ ਕੇ ਮਿਲਕਿੰਗ ਕਰ ਲਵੇ ਉਰੇ ਬੰਦਾ, ਚਾਹੇ CCTV ਦੇ ਕਰ ਲਵੇ ਜੀ। ਜਿੰਨਾ ਦੁੱਧ ਕਹਾਂਗੇ ਉਦੋਂ 2 ਕਿਲੋ ਵੱਧੇ ਨਿਕਲੂਗਾ, ਘੱਟ ਨਹੀਂ ਨਿਕਲਦਾ ਜੀ।
ਠੀਕ ਹੈ।
ਇਦੋਂ ਅੱਗੇ ਬਾਈ ਜਿਹੜੀ ਵੈੜ?
ਇਹ ਆਪਾਂ ਤੋਰ ਕੇ ਦਿਖਾਉਂਦੇ ਆ ਜੀ। ਇਹ ਦੂਜਾ ਸੂਆ ਵੈੜ ਸੂਈ ਹੈ ਜੀ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਜੀ। 23-24 ਕਿਲੋ ਵਾਂਗ ਬੌਲੀ ਬੌਲੀ ਤਿਆਰ ਹੋਊ ਜੀ ਇਹਦੇ ਥੱਲੇ।
ਠੀਕ ਹੈ।
34-35 ਕਿਲੋ ਤੋਂ ਪਲੱਸ ਦੀ ਮਿਲਕਿੰਗ ਪਹਿਲੇ ਸੂਏ ਦਾ ਰਿਕਾਰਡ ਹੈ ਜੀ। 40-42 ਕਿਲੋ ਤੋਂ ਨਾਰਮਲ ਪਾ ਦੂਗੀ ਜੀ ਐਤਕੀ।
ਠੀਕ ਹੈ। ਹਵਾਨਾ ਇਹਦਾ ਵੀ ਦੱਸੋ, ਥੋੜੀ ਜਿਹੀ ਭਲੂਣ ਆ ਥੱਲੜੇ ਪਾਸੇ, ਕਿਉਂਕਿ ਜੇ ਤਾਜੀ ਬਿਲਕੁਲ ਸੂਈ ਵੀ ਹੈ। ਚੰਗੇ ਦੁੱਧ ਤੋਂ ਸ਼ੁਰੂਆਤ ਇਸ ਗਾਂ ਨੇ ਕੀਤੀ ਹੈ। ਹੇਠਲੇ ਪਾਸੇ ਭਲੂਣ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ ਹਵਾਨੇ ਤੇ। ਘੁਮਾ ਲਾ ਬਾਈ, ਇੱਥੋਂ ਲੈ ਆ ਵਾਪਸ। ਬੰਨ ਦਿਓ। ਸੋ ਇਸ ਸਾਈਡ ਤੇ ਕੁਛ ਹੋਰ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ। ਵਰਿੰਦਰ ਬਾਈ, ਇਦੋਂ ਅੱਗੇ ਜਿਹੜੀ ਗਾਂ ਖੜੀ?
ਭਾਜੀ ਦੂਜਾ ਸੂਆ ਵੈੜ ਸੂਈ ਹੈ ਜੀ, 34-35 ਕਿਲੋ ਪਲੂਣ ਦਾ ਦੁੱਧ ਪਾਇਆ ਹੋਇਆ ਜੀ, 40-42 ਕਿਲੋ ਨਾਰਮਲ ਦੁੱਧ ਪਾ ਦੂ। ਪਰਸੋਂ ਸ਼ਾਮ ਦੀ ਸੂਈ ਹੋਈ ਹੈ ਜੀ ਇਹ।
ਠੀਕ ਹੈ।
ਇਹ ਵੀ ਭਾਜੀ ਪਰਸੋਂ ਸ਼ਾਮ ਦੀ ਸੂਈ ਹੈ, ਮੇਲ ਕਾਫ ਹੈ ਜੀ, ਉਹਦੇ ਪਿੱਛੇ ਮੇਲ ਹੈ ਜੀ। ਤੇ ਤਕਰੀਬਨ ਇਸ ਟਾਈਮ 20-22 ਕਿਲੋ ਬੌਲੀ ਹੋਊ ਜੀ, 35-36 ਕਿਲੋ ਤੋਂ ਪਲੱਸ ਦੀ ਮਿਲਕਿੰਗ ਸਮਝ ਕੇ ਲੈ ਲਵੇ ਬੰਦਾ ਜੀ।
ਠੀਕ ਹੈ।
ਤੇ ਇਹ ਗਾਂ ਕੱਲ ਸੂਈ ਹੈ ਜੀ ਸ਼ਾਮ ਨੂੰ ਜੀ, ਵੱਛੀ ਨੂੰ ਇਹਨੇ ਜਨਮ ਦਿੱਤਾ ਜੀ।
ਠੀਕ ਹੈ।
27-28 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ, 33-34 ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਵਾ ਦੂਗੀ ਜੀ।
ਠੀਕ ਹੈ।
ਇਹ ਗਾਂ ਪਿੱਛੇ ਹੀ ਵੱਛੀ ਹੈ ਜੀ, ਇਹ ਥੱਲੇ 22 ਤੋਂ 23 ਕਿਲੋ ਇਸ ਟਾਈਮ ਰੈਡੀ ਹੋਊਗੀ ਠੰਡਾ, ਚਾਹੇ ਦੋ ਟਾਈਮ ਅਗਲਾ ਚੋ ਕੇ ਲੈ ਜਾਵੇ ਜੀ।
ਠੀਕ ਹੈ। ਤੇ ਜਿਹੜੀਆਂ ਕਸ਼ਮੀਰ ਜਾਣੀਆਂ ਉਹ ਇਸ ਸਾਈਡ?
ਹਾਂਜੀ, ਇਹ ਬੈਠੀਆਂ ਨੇ ਪੰਜ ਗਾਵਾਂ ਜੀ ਇਹ।
ਠੀਕ ਹੈ, ਇਹ ਪੰਜ ਜਿਹੜੀਆਂ ਉਹ ਕਸ਼ਮੀਰ ਵਾਸਤੇ ਆ।
ਹਾਂਜੀ ਹਾਂ।
ਇੱਧਰ ਇਦੋਂ ਅੱਗੇ ਫਿਰ
ਇਹ ਵੀ ਆਪਣੇ ਕੋਲ ਦੋ ਪਲੂਣਾਂ ਨੇ ਜੀ ਵੱਛੀਆਂ, ਇਹਨਾਂ ਵਿੱਚ ਦੋਨੇ ਸੂਈਆਂ ਹੋਈਆਂ ਨੇ ਜੀ।
ਠੀਕ ਹੈ।
ਮਿਲਕਿੰਗ ਚ ਅੱਜ ਬੌਲੀ ਤੋਂ ਖਾਲੀ ਨੇ ਅੱਜ ਜੀ।
ਠੀਕ ਹੈ।
ਤੇ ਇਹ ਦੋ ਗੱਭਣਾਂ ਨੇ ਅੱਗੇ ਜੀ।
ਓਕੇ। ਸੋ ਦੋਸਤੋ, ਇਹ ਗਾਵਾਂ ਜਿਹੜੀਆਂ ਉਹ ਕੁਛ ਗੱਭਣ ਇੱਥੇ ਹੈ ਤੇ ਕੁਛ ਸੂਈਆਂ ਹੋਈਆਂ ਹੋਰ ਵੀ ਹੈ।
ਆ ਵੀ ਖੜੀ ਕਰਦੇ ਮਾੜੀ। ਵਧੀਆ।
ਨਗ ਬਹੁਤ ਹੈ, ਜਦੋਂ ਵੀ ਆਓਗੇ ਤੁਹਾਨੂੰ ਕੁਛ ਇੱਥੇ ਗਾਵਾਂ ਹੋਰ ਵੀ ਮਿਲ ਜਾਣਗੀਆਂ, ਕਿਉਂਕਿ ਰੂਟੀਨ 'ਚ ਪਸ਼ੂ ਆਈ ਜਾਂਦੇ ਆ ਤੇ ਵਿਕ ਕੇ ਅੱਗੇ ਜਾਈ ਵੀ ਜਾਂਦੇ ਆ। ਗਾਹਕ ਪੁਰਾਣੇ ਇਹਨਾਂ ਨਾਲ ਜੁੜੇ ਹੋਏ ਆ, ਆਪਦਾ ਫਾਰਮ ਵੀ ਹੈ ਤੇ ਨਾਲ ਇਹ ਵਿਕਰੀ ਵਾਲੇ ਨਗ ਵੀ ਬਹੁਤ ਹੁੰਦੇ ਆ। ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ ਦੋਸਤੋ, ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਸਲਾਣਾ ਪਿੰਡ, ਖੰਨੇ ਦੇ ਬਿਲਕੁਲ ਨਾਲ। ਧੰਨਵਾਦ।